ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਜੋ ਹੁਣ ਤੋਂ ਕੁਝ ਦੇਰ ਪਹਿਲਾਂ ਐਸ ਕੇ ਐਮ ਦੀ ਮੀਟਿੰਗ ਹੋ ਕੇ ਹਟੀ ਹੈ, ਜੋ ਉਹਦੇ ਵਿੱਚ ਫੈਸਲੇ ਹੋਏ ਨੇ, ਅੱਗੇ ਦੀ ਰਣਨੀਤੀ ਕੀ ਹੈ, ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਰਾਜੇਵਾਲ ਸਾਹਿਬ, ਟਿਕੈਤ ਸਾਹਿਬ, ਉਗਰਾਹਾਂ ਸਾਹਿਬ ਜਾਂ ਹੋਰ ਜਿੰਨੀਆਂ ਸਮੁੱਚੀਆਂ ਦੇਸ਼ ਭਰ ਦੀਆਂ ਜਥੇਬੰਦੀਆਂ ਸ਼ਾਮਲ ਨੇ, ਉਹਨਾਂ ਨੇ ਕੀ ਫੈਸਲਾ ਲਿਆ, ਉਹਦੇ ਉੱਤੇ ਅਸੀਂ ਗੱਲ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ, ਤੇ ਜੋ ਗੱਲਬਾਤ ਹੋਈ ਹੈ ਉਹਦੇ ਤੇ ਚਾਨਣਾ ਪਾਇਓ ਕਿ ਕਿਵੇਂ ਦੀ ਰਣਨੀਤੀ ਉਲੀਕੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਦੇਖੋ, ਉਹਨਾਂ ਨੇ ਇੱਕ ਬੜੀ ਸਾਫ਼ ਗੱਲ ਆ ਕਿ ਇਹ ਇਹ ਇਹਦੇ 'ਚ ਪਹਿਲੀ ਗੱਲ ਤੇ ਇਹ ਹੈ ਕਿ ਕੌਣ ਕੌਣ ਸਟੇਟਾਂ ਆਈਆਂ। ਉਹਦੇ 'ਚ ਟਿਕੈਤ ਸਾਹਿਬ ਆਏ, ਉਹਦੇ 'ਚ ਹਰਿਆਣੇ ਦੇ ਕਿਸਾਨ ਲੀਡਰ ਆਏ, ਤੇ ਹਾਲਾਂਕਿ ਚੜੂਨੀ ਸਾਹਿਬ ਤੇ ਨਹੀਂ ਸੀਗੇ, ਉਹਨਾਂ ਬਾਰੇ ਵੀ ਉਹਨਾਂ ਨੇ ਕੋਆਰਡੀਨੇਸ਼ਨ ਕਰਨ ਦਾ ਫੈਸਲਾ ਲਿਆ। ਔਰ ਇਸੇ ਤਰੀਕੇ ਨਾਲ ਪੱਛਮੀ ਬੰਗਾਲ ਤੋਂ ਸਾਹਾ ਸਾਹਿਬ ਸੀਗੇ, ਐਡਵੋਕੇਟ ਸਾਹਾ, ਸੁਨੀਲਮ ਸੀਗੇ ਮੱਧ ਪ੍ਰਦੇਸ਼ ਦੇ ਉੱਤੋਂ ਵਿੱਚੋਂ, ਔਰ ਪੰਜਾਬ ਦੇ ਉੱਤੋਂ ਤੇ ਪੰਜਾਬ ਵਿੱਚੋਂ ਤੇ ਲੀਡਰ ਸੀਗੇ।
ਹੂੰ
ਇਸ ਕਰਕੇ ਜਿਹੜਾ ਇੱਕ ਆਲ ਇੰਡੀਆ ਟਾਈਪ ਦਾ ਯੂਪੀ ਦਾ ਵੀ ਹੋ ਗਿਆ, ਯੁੱਧਵੀਰ ਵੀ ਸੀਗੇ, ਇਹ ਸਾਰੇ ਬੰਦੇ ਇੱਕ ਉਹ ਜਿਹੜੀ ਪੁਰਾਣੀ ਕਿਸਮ ਦੀ ਐਸ ਕੇ ਐਮ ਸੀਗੀ, ਉਹਦੇ ਵਿੱਚ ਹਨਨ ਮੁੱਲਾ ਵੀ ਜਿਹੜੇ ਪੱਛਮੀ ਬੰਗਾਲ ਤੋਂ ਸੀ ਪੀ ਐਮ ਦੇ ਬੜੇ ਵੱਡੇ ਕਿਸਾਨ ਲੀਡਰ ਹੈਗੇ ਆ, ਉਹ ਵੀ ਇਹਦੇ 'ਚ ਸ਼ਾਮਲ ਸੀਗੇ। ਤਾਂ ਇਹ ਇੱਕ ਪੁਰਾਣੀ ਉਹ ਜਿਹੜੀ ਪਿਛਲੀ ਵਾਰੀ ਤੇਰਾਂ ਮਹੀਨਿਆਂ ਵਾਲੀ ਜਿਹੜੀ ਐਸ ਕੇ ਐਮ ਸੀ, ਉਸ ਦੇ ਮੁੱਖ ਚਿਹਰੇ ਇਹਦੇ ਵਿੱਚ ਸ਼ਾਮਲ ਸੀ। ਜਿਹੜੇ ਅਜੇ ਨਹੀਂ ਹੋਏ ਉਹਨਾਂ ਨੂੰ ਵੀ ਲੈਣ ਲਈ ਇੱਥੇ ਇੱਕ ਕਮੇਟੀ ਬਣੀ ਆ। ਕਮੇਟੀ 'ਚ ਛੇ ਮੈਂਬਰ ਹੈਗੇ ਆ, ਉਹਦੇ 'ਚ ਯੁੱਧਵੀਰ ਹੈਗੇ, ਉਗਰਾਹਾਂ ਸਾਹਿਬ, ਡਾਕਟਰ ਦਰਸ਼ਨਪਾਲ, ਫਿਰ ਇਹਦੇ 'ਚ ਰਾਜੇਵਾਲ, ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲੇ ਵਾਲੇ, ਤਾਂ ਇੱਕ ਇੱਕ ਕੋਈ ਹੋਰ ਹੈ, ਛੇ ਮੈਂਬਰ, ਹਾਂ ਹਨਨ ਮੁੱਲਾ ਹੈਗੇ ਆ।
ਹੂੰ ਜੀ
ਇਹ ਸਾਰੇ ਛੇ ਮੈਂਬਰ ਜਿਹੜੇ ਆ, ਇਹ ਕੋਸ਼ਿਸ਼ ਕਰਨਗੇ ਸਾਰਿਆਂ ਨੂੰ ਅਪਰੋਚ ਕਰਨ ਦੀ ਕਿ ਜਿਹੜੇ ਵੀ ਅਜੇ ਹੋਰ ਕੁਝ ਯੂਨੀਅਨਾਂ ਬਾਹਰ ਹੈਗੀਆਂ, ਇਨਕਲੂਡਿੰਗ ਮੇਰਾ ਖਿਆਲ ਆ ਉਹ ਦੱਲੇਵਾਲ ਹੋਣਾ ਨੂੰ ਜਾਂ ਪੰਨੂ ਪੰਧੇਰ ਹੋਣਾ ਦੇ ਜਿਹੜਾ ਮੋਰਚਾ, ਉਹਨਾਂ ਨੂੰ ਵੀ ਅਪਰੋਚ ਕਰਨਗੇ। ਇੱਥੇ ਇਹੋ ਜਿਹੀਆਂ ਜਦੋਂ ਮੀਡੀਆ ਨੇ ਸਵਾਲ ਕੀਤਾ ਤਾਂ ਉਹਨਾਂ ਨੇ ਇਹੋ ਹੀ ਉਹਦਾ ਜਵਾਬ ਦਿੱਤਾ। ਮੇਰਾ ਖਿਆਲ ਕਿ ਉਹ ਚੜੂਨੀ ਸਾਹਿਬ ਉਹਨਾਂ ਨੂੰ ਵੀ ਅਪਰੋਚ ਕਰਨਗੇ। ਇੱਕ ਤੇ ਉਹਨਾਂ ਨੇ ਫੈਸਲਾ ਇਹ ਕੀਤਾ। ਦੂਸਰਾ ਰਿਹਾ ਐਕਸ਼ਨ ਪਾਰਟ।
ਹੂੰ
ਐਕਸ਼ਨ ਪਾਰਟ ਇੱਕ ਤੇ ਤੇਈ ਤਰੀਕ ਨੂੰ ਹੀ, ਬਾਈ ਤਰੀਕ ਨੂੰ ਮੀਟਿੰਗ ਹੋ ਕੇ ਹਟੀ ਆ, ਸ਼ਾਮ ਨੂੰ ਪੰਜ ਵਜੇ ਪ੍ਰੈਸ ਕਾਨਫਰੰਸ ਹੋਈ। ਉਦੋਂ ਬਾਅਦ ਉਹਨਾਂ ਨੇ ਕਿਹਾ ਕਿ ਤੇਈ ਨੂੰ ਹੀ ਅਸੀਂ ਜਿਹੜਾ ਕੇਂਦਰੀ ਹੋਮ ਮਿਨਿਸਟਰ amit shah, ਅਨਿਲ ਵਿਜ ਜਿਹੜਾ ਹਰਿਆਣਾ ਸਟੇਟ ਦਾ ਗਵਰਨਮੈਂਟ ਦੇ ਹੋਮ ਮਿਨਿਸਟਰ ਹੈਗੇ ਆ, ਤੇ ਖੱਟੜ ਸਾਹਿਬ ਜਿਹੜੇ, ਇਹਨਾਂ ਦੇ ਪੁਤਲੇ ਫੂਕਾਂਗੇ।
ਹੂੰ ਹੂੰ
ਵਿੱਚੋਂ ਇੱਕ ਯੂਨੀਅਨ ਨੇ ਬਾਅਦ ਵਿੱਚ ਬਰੀਫਿੰਗ ਕਰਦਿਆਂ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹਨਾਂ ਦੇ ਤਿੰਨਾਂ ਲੀਡਰਾਂ ਦੇ ਰੈਜ਼ਿਗਨੇਸ਼ਨ ਮੰਗਦੇ ਹਾਂ ਕਿ ਉਹ ਤਿੰਨੇ ਜ਼ਿੰਮੇਵਾਰ।
ਤੇਈ ਤਰੀਕ ਪ੍ਰੋਫੈਸਰ, ਇੱਥੇ ਇੱਥੇ ਮੈਂ ਜੋੜ ਦਿੰਦਾ, ਤੇਈ ਫਰਵਰੀ ਕੱਲ੍ਹ ਨੂੰ ਕਾਲਾ ਦਿਨ ਮਨਾਉਣਾ ਇਹਨਾਂ ਨੇ, ਇਹ ਸਾਰੇ ਮਸਲੇ ਅੱਗੇ ਵਧ ਰਹੇ ਨੇ।
ਬਿਲਕੁਲ ਉਹ ਕਾਲਾ ਦਿਨ ਆ ਤੇ ਪੁਤਲੇ ਫੂਕਣੇ ਆ।
ਹੂੰ
ਔਰ ਇਸ ਗੱਲ ਦਾ ਕਿਸ ਗੱਲ ਦਾ ਕਾਲਾ ਦਿਨ ਮਨਾਉਣਾ ਕਿ ਜਿਹੜਾ ਉਹ ਨੌਜਵਾਨ ਸ਼ੁਭਕਰਨ ਹੈ ਉਸ ਦਾ ਜਿਹੜਾ ਮਰਡਰ ਹੋਇਆ ਔਰ ਜੋ ਇਹਨਾਂ ਨੇ ਧੱਕਾ ਕੀਤਾ, ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕੀਤਾ, ਜੋ ਵਾਅਦਾ ਖਿਲਾਫੀ ਕਰਦੇ ਆ, ਜੋ ਝੂਠ ਬੋਲੇ ਆ, ਖਾਸ ਕਰਕੇ ਜਿਹੜਾ ਨੌਜਵਾਨ ਦੇ ਨਾਲ ਜਿਹੜਾ ਉਹਦਾ ਸ਼ਹੀਦ ਹੋਇਆ ਆ, ਉਸ ਕਰਕੇ ਉਸ ਰੋਸ ਦੇ ਵਜੋਂ, ਕਿਸਾਨਾਂ ਨਾਲ ਧੱਕੇ ਦੇ ਰੋਸ ਦੇ ਵਜੋਂ ਇਹ ਕਾਲਾ ਦਿਨ ਮਨਾਉਣਗੇ ਔਰ ਭਾਰਤ ਸਾਰੇ ਦੇ ਵਿੱਚ ਉਹਦੀ ਪੂਰੇ ਭਾਰਤ ਨੂੰ ਕਾਲ ਦਿੱਤੀ ਹੈ।
ਹੂੰ ਹੂੰ ਹੂੰ
ਛੱਬੀ ਤਰੀਕ ਨੂੰ ਇੱਕ ਟਰੈਕਟਰ ਪ੍ਰਦਰਸ਼ਨ ਹੋਊਗਾ, ਉਹ ਛੱਬੀ ਛੱਬੀ ਫਰਵਰੀ ਨੂੰ ਟਰੈਕਟਰ ਪ੍ਰਦਰਸ਼ਨ ਹੋਊਗਾ।
ਛੱਬੀ ਫਰਵਰੀ। ਹੂੰ
ਉਹਦੇ ਵਿੱਚ ਪੂਰੇ ਦੇਸ਼ ਜਿਹੜੇ ਕਿਸਾਨਾਂ ਦੇ ਟਰੈਕਟਰ ਆ, ਨੈਸ਼ਨਲ ਹਾਈਵੇ, ਸਟੇਟ ਹਾਈਵੇ ਦੇ ਇੱਕ ਪਾਸੇ ਖੜੇ ਹੋਣਗੇ, ਇੱਕ ਪਾਸੇ ਰਸਤਾ ਖੁੱਲ੍ਹਾ ਰੱਖਿਆ ਜਾਊਗਾ ਤਾਂ ਕਿ ਲੋਕ ਆਉਣ ਜਾਂਦੇ ਵੀ ਰਹਿਣ, ਟ੍ਰੈਫਿਕ ਬਲਾਕ ਵੀ ਨਾ ਹੋਵੇ, ਪਰ ਉਹ ਕਿਸਾਨਾਂ ਦੀ ਇਸ ਤਰਾਸਦੀ ਤੋਂ ਵੀ ਵਾਕਫ ਹੋਣ ਕਿ ਜੇ ਇਹ ਘਰਾਂ ਤੋਂ ਬਾਹਰ ਸੜਕ ਤੇ ਆ ਕੇ ਖੜੇ ਹੋਏ ਆ ਤੇ ਵਾਕਿਆ ਹੀ ਸਰਕਾਰ ਨੇ ਇਹਨਾਂ ਨੂੰ ਇੰਨਾ ਨੰਗ ਕਰਤਾ, ਇੰਨਾ ਗਰੀਬ ਕਰਤਾ, ਇੰਨਾ ਕਰਜ਼ਾਈ ਕਰ ਦਿੱਤਾ ਕਿ ਇਹ ਘਰਾਂ ਤੋਂ ਨਿਕਲ ਕੇ ਹੁਣ ਸੜਕਾਂ ਤੇ ਆ ਬੈਠੇ ਆ।
ਹੂੰ
ਇਸ ਕਿਸਮ ਦਾ ਪ੍ਰਦਰਸ਼ਨ ਜਿਹੜਾ ਹੋਊਗਾ, ਉੱਥੇ ਇਹ ਵੀ ਗੱਲਾਂ ਉੱਠੀਆਂ ਕਿ ਅਸੀਂ ਇਹ ਵੀ ਮੰਗ ਕਰਾਂਗੇ ਕਿ ਇੰਡੀਆ ਨੂੰ ਡਬਲਿਊ ਟੀ ਓ ਤੋਂ ਬਾਹਰ ਆਉਣਾ ਚਾਹੀਦਾ।
ਜੀ
W T O, World Trade Organization, ਉਹ ਇੱਕ ਇਹੋ ਜਿਹੀ ਸੰਸਥਾ ਆ ਜਿਹੜੀ ਕਿਸਾਨਾਂ ਦੇ ਭਲਾਈ ਦੇ ਵਿਰੁੱਧ ਜਾਂਦੀ ਆ ਤੇ ਐਮ ਐਸ ਪੀ ਦੇਣ ਦਾ, ਮਿਨੀਮਮ ਸਪੋਰਟ ਪ੍ਰਾਈਸ ਵਧਾ ਕੇ ਦੇਣ ਦੀ ਵਿਰੋਧਤਾ ਕਰਦੀ ਆ। ਤੇ ਇਹ ਵੈਸੇ ਇਹ ਗੱਲ ਦੇਖਿਆ ਜਾਏ ਤੇ ਡਬਲਿਊ ਟੀ ਓ ਪੁਰਾਣੀ ਡਬਲਿਊ ਟੀ ਓ ਵਰਗੀ ਨਹੀਂ ਰਹੀ ਜਿਹੜੀ ਵੀਹ ਸਾਲ ਪਹਿਲਾਂ ਸੀਗੀ, ਉਹਦਾ ਆਪਣਾ ਦਮਖਮ ਕਾਫੀ ਨਿਕਲ ਚੁੱਕਾ।
ਹੂੰ ਹੂੰ
ਉਹਦੇ ਜਿਹੜੇ ਵਿਕਸਿਤ ਦੇਸ਼ ਹੈਗੇ ਆ ਸੁਖਵਿੰਦਰ, ਉਹਨਾਂ ਨੇ ਹੀ ਉਹਦਾ ਕਾਫੀ ਜਲੂਸ ਕੱਢਿਆ ਹੋਇਆ।
ਹੂੰ
ਜਦੋਂ ਇਹ ਚੱਲਿਆ ਸੀਗਾ ਸਬਸਿਡੀਆਂ ਨਹੀਂ ਦੇਣੀਆਂ, ਤੇ ਸਬਸਿਡੀਆਂ ਤੇ ਹਰ ਦੇਸ਼ ਦਿੰਦਾ, america ਵੀ ਦਿੰਦਾ, ਫਰਾਂਸ ਵੀ ਦਿੰਦਾ, ਜਰਮਨੀ ਵੀ ਦਿੰਦਾ, ਹਰ ਦੇਸ਼ ਦਿੰਦਾ ਆਪਣੇ ਦੇਸ਼ਾਂ ਨੂੰ।
ਹੂੰ
ਤੇ ਉਹਨਾਂ ਨੇ ਉਹਨੂੰ ਦੇਣ ਦਾ ਇੱਕ ਬਹਾਨਾ ਨਵਾਂ ਕੱਢ ਲਿਆ। ਲਓ ਜੀ, ਇਹ ਜੀ ਤਿੰਨ ਬਾਕਸ ਹੋਣਗੇ, ਇੱਕ ਰੈੱਡ ਬਾਕਸ ਹੈ ਜਿਹੜੀ ਸਬਸਿਡੀ ਨਹੀਂ ਦਿੱਤੀ ਜਾ ਸਕਦੀ ਜਿੰਨਾਂ ਚੀਜ਼ਾਂ ਤੇ ਕਰਕੇ, ਔਰ ਇੱਕ ਐਂਬਰ ਬਾਕਸ ਹੈ ਜਿਹੜੀ ਦਿੱਤੀ ਵੀ ਜਾ ਸਕਦੀ ਹੈ ਤੇ ਥੋੜੀ ਘੱਟ ਵੱਧ ਦਿੱਤੀ ਹੈ, ਇੱਕ ਗ੍ਰੀਨ ਬਾਕਸ। ਗ੍ਰੀਨ ਬਾਕਸ ਦਾ ਮਤਲਬ ਕਿ ਉਹ ਸਬਸਿਡੀ ਉਹਦੇ ਨਾਂ ਤੇ ਦੇਣੀ, ਪੈਸੇ ਦੇ ਦੇਣੇ ਆ, ਨਾ ਉਹਦਾ ਖਾਤਾ ਇਹ ਹੋਊਗਾ ਕਿ ਇਹ ਜੀ ਐਨਵਾਇਰਮੈਂਟਲ ਫਰੈਂਡਲੀ ਹੈ, ਪ੍ਰਦੂਸ਼ਣ ਨੂੰ ਰੋਕਣ ਲਈ ਹੈ, ਇਹ ਇਹ ਜਿਹੜੀ ਦੇਸ਼ ਦੇ ਵਿੱਚ ਚੰਗੀ ਖੇਤੀ ਕਰਨਗੇ, ਇਸ ਕਿਸਮ ਦੇ ਬਹਾਨਿਆਂ ਸਿਰ ਉਹਨਾਂ ਨੇ ਦਿੱਤਾ ਸੀ।
ਹੂੰ
ਇਸ ਕਰਕੇ ਉਹ ਗੱਲਾਂ ਤੇ ਪੁਰਾਣੀਆਂ ਹੋ ਗਈਆਂ। ਮੇਰਾ ਖਿਆਲ ਹੈ ਕਿ ਬਿਲਕੁਲ ਹੀ ਸਾਡੀ ਸਰਕਾਰ ਨੂੰ ਜਿਹੜੀ ਹੁਣ ਛੱਬੀ ਤਰੀਕ ਨੂੰ ਉਹਨਾਂ ਦੀ ਮੀਟਿੰਗ ਹੋਣੀ ਹੈ ਡਬਲਿਊ ਟੀ ਓ ਦੀ, ਉਹਦੇ ਸਬੰਧ ਵਿੱਚ ਇਹ ਦਬਾਅ ਕਿਸਾਨਾਂ ਨੇ ਪਾਇਆ ਕਿ ਭਾਈ ਤੁਸੀਂ ਇੰਡੀਅਨ ਗਵਰਨਮੈਂਟ ਨੂੰ ਕਿਹਾ ਹੈ ਕਿ ਉੱਥੇ ਐਵੇਂ ਗੋਠੜੀਆਂ ਟੇਕ ਕੇ ਨਾ ਆ ਜਿਓ, ਜੇ ਤੁਹਾਨੂੰ ਉਹ ਨਹੀਂ ਸੁਣਦੇ ਤੇ ਤੁਸੀਂ ਡਬਲਿਊ ਟੀ ਓ ਚੋਂ ਬਾਹਰ ਆ ਜਾਓ।
ਹੂੰ
ਇਸ ਕਿਸਮ ਦਾ ਵੀ ਮੁੱਦਾ ਉਹਨਾਂ ਨੇ ਰੱਖਿਆ ਹੈ।
ਹੂੰ
ਅਗਲੀ ਗੱਲ ਜਿਹੜੀ ਹੈ ਸਭ ਤੋਂ ਵੱਡੀ, ਉਹ ਹੈ ਚੌਦਾਂ ਮਾਰਚ ਨੂੰ ਵੱਡਾ ਪ੍ਰਦਰਸ਼ਨ, ਵੱਡੀ ਰੈਲੀ, ਮਹਾਪੰਚਾਇਤ delhi 'ਚ ਮੋਦੀ ਜੀ ਦੇ ਐਨ ਵਿਹੜੇ 'ਚ ਆਂਗਣ 'ਚ ਜਾ ਕੇ ਕਿਸਾਨਾਂ ਨੇ ਕਰਨੀ ਆ, ਰੋਸ ਪ੍ਰਦਰਸ਼ਨ ਉੱਥੇ ਹੋਊਗਾ।
ਹੂੰ
ਮੀਡੀਆ ਨੇ ਇਹ ਗੱਲ ਦਾ ਪੁੱਛਿਆ ਸੁਖਵਿੰਦਰ ਕਿ ਭਾਈ ਉਹ ਤੇ ਪਹਿਲੇ ਦੇ ਇੱਥੇ ਬਾਰਡਰਾਂ ਤੇ ਬੈਠੇ, ਤੁਸੀਂ ਕਿਵੇਂ ਜਾਓਗੇ?
ਹੂੰ
ਉਹ ਕਹਿੰਦੇ ਕਿ ਅਜੇ ਸਾਨੂੰ ਇਸ ਗੱਲ ਦਾ ਅਸੀਂ ਤਰੀਕਾ ਨਹੀਂ ਉਹਨਾਂ ਨੇ ਦੱਸਿਆ। ਕਾਰਨ ਉਹਦਾ ਮੈਨੂੰ ਲੱਗਦਾ ਕਿ ਜੇ ਉਹ ਪਹਿਲਾਂ ਹੀ ਤੌਰ ਤਰੀਕੇ ਦੱਸ ਦੇਣਗੇ ਸਰਕਾਰ ਹੋ ਸਕਦਾ ਉਹਨਾਂ ਨੂੰ ਉੱਥੇ ਪਹੁੰਚਣ ਤੋਂ ਰੋਕਣ, ਪਰ ਉਹਨਾਂ ਨੇ ਕਿਹਾ ਕਿ ਇਹ ਅਸੀਂ ਨੇੜੇ ਜਾ ਕੇ ਆਪਣੀ ਸਾਰੀ ਤਨਜ਼ੀਮ ਦੇਖ ਲਾਂਗੇ, ਆਪਣੀ ਸਾਰੀ ਤੌਰ ਤਰੀਕੇ ਦੇਖ ਲਾਂਗੇ, ਪਰ ਅਸੀਂ ਲੱਖਾਂ ਦੀ ਗਿਣਤੀ 'ਚ ਦਿੱਲੀ 'ਚ ਚੌਦਾਂ ਮਾਰਚ ਨੂੰ ਇਕੱਠ ਇਕੱਠੇ ਹੋ ਕੇ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ।
ਹੂੰ ਜੀ। ਮੈਂ ਪ੍ਰੋਫੈਸਰ ਸਾਹਿਬ, ਇਹਦੇ ਤੇ ਅਗਲਾ ਸਵਾਲ ਇਹ ਹੈ ਕਿ ਜਿਹੜਾ ਤਾਲਮੇਲ ਦੀ ਗੱਲ ਹੈ, ਉਗਰਾਹਾਂ ਸਾਹਿਬ ਵੀ ਲਗਾਤਾਰ ਇਹ ਗੱਲ ਕਰ ਰਹੇ ਨੇ ਕਿ ਮਤਲਬ ਉਹਨਾਂ ਦੇ ਨਾਲ ਜਿਹੜੇ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਹੋਰਾਂ ਨਾਲ ਅਸੀਂ ਗੱਲਬਾਤ ਨੂੰ ਅੱਗੇ ਵਧਾਇਆ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਤਾਲਮੇਲ ਨੂੰ ਕਿਵੇਂ ਸਮਝਿਆ ਜਾਵੇ ਕਿ ਸ਼ੁਭਕਰਨ ਸਿੰਘ ਦਾ ਜੋ ਕਤਲ ਹੋਇਆ, ਹਾਲੇ ਤੱਕ ਪੰਜਾਬ ਸਰਕਾਰ ਨੇ ਉਹਦੇ ਵਿੱਚ ਐਫ ਆਈ ਆਰ ਦਰਜ ਨਹੀਂ ਕੀਤੀ, ਉਹ ਕਹਿੰਦੇ ਕਿ ਪੋਸਟਮਾਰਟਮ ਤੋਂ ਬਾਅਦ ਗੱਲ ਅੱਗੇ ਵਧੇਗੀ, ਸਰਕਾਰ ਤੇ ਪ੍ਰੈਸ਼ਰ ਬਣ ਰਿਹਾ, ਇੱਕ ਕਰੋੜ ਦੇ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਆ, ਤੇ ਨਾਲੋਂ ਨਾਲ ਇਹ ਵੀ ਉੱਥੇ ਜ਼ਿਕਰ ਕੀਤਾ ਗਿਆ ਕਿ ਇਹਦੀ ਜਾਂਚ ਹੋਵੇ, ਜੁਡੀਸ਼ੀਅਲ ਹੋਵੇ, ਤੇ ਉਹਦੇ ਵਿੱਚ Supreme Court ਤੋਂ ਮੰਗ ਕੀਤੀ ਗਈ ਹੈ। ਇਹਨਾਂ ਸਾਰੇ ਸਵਾਲਾਂ ਨੂੰ ਕਿਵੇਂ ਵੇਖਦੇ ਹੋ?
ਨਹੀਂ, ਬਿਲਕੁਲ ਇਹ ਗੱਲ ਉੱਠੀ ਕਿ ਜਾਂਚ ਕੌਣ ਕਰੇ। ਜਾਂਚ ਦੀ ਇਹਨਾਂ ਨੇ ਮੰਗ ਕੀਤੀ ਸੀਗੀ, ਜੁਡੀਸ਼ੀਅਲ ਜਾਂਚ ਦੀ। ਇਹਨਾਂ ਨੇ ਕਿਹਾ ਕਿ Supreme Court ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ। ਇੱਕ ਕਰੋੜ ਦੇ ਮੁਆਵਜ਼ੇ ਦੀ ਵੀ ਗੱਲ ਹੋਈ ਜਿਹੜੀ ਕਿ ਬਿਲਕੁਲ ਵਾਜਬ ਹੈਗਾ।
ਹੂੰ
ਜਦੋਂ ਅਸੀਂ ਪੁਲਿਸ ਕਰਮਚਾਰੀਆਂ ਨੂੰ, ਹੋਰ ਸ਼ਹੀਦਾਂ ਨੂੰ ਦਿੰਨੇ ਆ ਮੁਆਵਜ਼ਾ, ਤੇ ਇਸ ਬੱਚੇ ਨੂੰ ਕਿਉਂ ਨਾ ਕਿਉਂ ਨਾ ਤੇ ਹੋ ਸਕਦਾ ਹੈ।
ਹੂੰ ਹੂੰ
ਹੁਣ ਇਸ ਗੱਲ ਤੇ ਵੀ ਅਜੇ ਕਨਫਿਊਜ਼ਨ ਸੀਗਾ, ਹਾਲਾਂਕਿ ਕਲੀਅਰ ਹੋਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪੰਜਾਬ ਸਰਕਾਰ ਤੋਂ ਮੰਗਦੇ ਮੰਗ ਮੰਗ ਰਹੇ ਆ, ਕੇਂਦਰ ਸਰਕਾਰ ਤੋਂ ਮੰਗ ਰਹੇ ਆ, ਜਾਂ ਤੁਸੀਂ ਹਰਿਆਣਾ ਸਰਕਾਰ ਤੋਂ ਮੰਗ ਰਹੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ।
ਹੂੰ
ਤੇ ਇਸ ਗੱਲ ਬਾਰੇ ਉਹਨਾਂ ਨੇ ਕੋਈ ਬਹੁਤ ਸੋਲਿਡ ਜਵਾਬ ਨਹੀਂ ਦਿੱਤਾ ਨਹੀਂ ਦਿੱਤਾ।
ਨਹੀਂ
ਇਹ ਇੱਕ ਅਫਸੋਸ ਵਾਲੀ ਗੱਲ ਹੈ। ਕਹਿਣਾ ਚਾਹੀਦਾ ਸੀਗਾ ਕਿ ਪੰਜਾਬ ਗੌਰਮੈਂਟ ਤੋਂ ਆਪਾਂ ਮੰਗ ਕਰਦੇ ਹਾਂ। ਪਤਾ ਨਹੀਂ ਸਾਨੂੰ ਇੰਝ ਲੱਗਾ ਕਿ ਜਿਵੇਂ bhagwant mann ਹੁਣਾਂ ਦੀ ਜਿਹੜੀ aam aadmi party ਦੀ ਸਰਕਾਰ ਆ, ਉਹਦੇ ਵਿਰੁੱਧ ਤੇਵਰ ਘੱਟ ਦਿਖਾਏ ਉਹਨਾਂ ਨੇ, ਜਦਕਿ ਮੈਨੂੰ ਲੱਗਦਾ ਕਿ ਇੱਕ ਤਰੀਕੇ ਦੇ ਨਾਲ ਉਹ ਵੀ ਇਸ ਗੱਲ ਦੇ ਉੱਤੇ ਤੇ ਜ਼ਿੰਮੇਵਾਰ ਇੰਨੇ ਕੁ ਤੇ ਹੈ ਹੀ ਹੈ ਨਾ ਕਿ ਘੱਟੋ ਘੱਟ ਤੁਸੀਂ ਕੇਂਦਰ ਦੀ ਡਟ ਕੇ ਵਿਰੋਧਤਾ ਕਰੋ ਔਰ ਵਿੱਚ ਵਿਚਾਲੜੀਆ ਛੱਡੋ, ਜਿਹੜੇ ਵਿਚੋਲੀਆ ਭਾਣਿਆ ਉਹ ਛੱਡੋ, ਵਿੱਚ ਵਿਚਾਲੜੇ ਦੀ ਜੱਕ ਟੱਕੀ ਨੂੰ ਛੱਡ ਕੇ ਸਿੱਧੇ ਤੌਰ ਤੇ ਰੈਜ਼ੋਲੂਸ਼ਨ ਪਾਓ।
ਹੂੰ
ਔਰ ਅਸੀਂ ਤੇ ਇਹ ਵੀ ਸਵੇਰੇ ਕਿਸਾਨ ਵੀਰਾਂ ਨੂੰ ਕਹਿ ਕੇ ਭੇਜਿਆ ਸੀ ਉੱਥੇ ਅੰਦਰ, ਪਤਾ ਨਹੀਂ ਕਿਉਂ ਗੱਲ ਇਹ ਨਹੀਂ ਚੱਲੀ ਕਿ ਭਾਈ ਤੁਹਾਨੂੰ ਆਪੋ ਆਪਣੇ ਸੂਬਿਆਂ 'ਚ ਜਾ ਕੇ ਆਪੋ ਆਪਣੀਆਂ ਸਰਕਾਰਾਂ ਤੋਂ ਜਿਹੜਾ ਇਹ ਰੈਜ਼ੋਲੂਸ਼ਨ ਪਾਉਣੇ ਚਾਹੀਦੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਡਟੇ ਹੋਏ ਆ, ਜੋ ਕਿਸਾਨ ਕਹਿ ਰਹੇ ਆ ਅਸੀਂ ਉਹਨਾਂ ਦੇ ਨਾਲ। ਪੰਜਾਬ ਦੀ ਸਰਕਾਰ ਵੀ ਪਾਵੇ, ਹਰਿਆਣੇ ਦੀ ਸਰਕਾਰ ਵੀ, ਕਿਸਾਨ ਦਬਾਅ ਪਾਉਣ, ਨਾਲੇ ਪਤਾ ਲੱਗ ਜੂ ਕਿ ਕਿਹੜਾ ਕਿਸਾਨ, ਜਿਹੜਾ ਮੋਦੀ ਜੀ ਬਾਰ-ਬਾਰ ਕਹਿ ਰਹੇ ਆ ਮੇਰਾ ਤੇ ਦਿਲ ਹੀ ਕਿਸਾਨਾਂ ਲਈ ਧੜਕਦਾ, ਜੇ ਉਹ ਨਾ ਸੌਣ ਤੇ ਮੈਨੂੰ ਤੇ ਨੀਂਦ ਨਹੀਂ ਆਉਂਦੀ, ਜੇ ਉਹ ਦੁਖੀ ਹੋਣ ਤੇ ਮੈਂ ਬਹੁਤ ਟੈਨਸ਼ਨ 'ਚ ਆ ਜਾਂਦਾ। ਇਹੋ ਜਿਹੀਆਂ ਗੱਲਾਂ ਜਿਹੜੀਆਂ ਪਹੁੰਚ ਰਹੀਆਂ ਰੋਜ਼, ਉਹ ਫਿਰ ਪਤਾ ਲੱਗ ਜਾਏ ਕਿ ਮੋਦੀ ਜੀ ਦੀ ਸਰਕਾਰ, ਜਿਹੜੀ ਪਾਰਟੀ ਦੀ ਸਰਕਾਰ ਹੈ ਹਰਿਆਣੇ ਵਿੱਚ ਤਾਂ ਯੂਪੀ ਦੇ ਵਿੱਚ, ਉਹ ਕਿੰਨਾ ਕੁ ਸੱਚੀ ਮੁੱਚੀ ਪ੍ਰਣਾਈ ਹੋਈ ਹੈ, ਉਹ ਉਹਨਾਂ ਤੇ ਦਬਾਅ ਪੈਣਾ ਚਾਹੀਦਾ।
ਹੂੰ
ਮੈਂ ਅਸੀਂ ਤੇ ਇਸ ਗੱਲ ਦੀ ਗੱਲ ਕਰ ਰਹੇ ਸੀ, ਹੁਣ ਇਹ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਹੋ ਸਕਦਾ ਗੱਲਾਂ ਇਸ ਪਾਸੇ ਨੂੰ ਵੀ ਚੱਲਣ।
ਹੂੰ ਠੀਕ ਹੈ। ਮੈਂ ਆਖਰੀ ਸਵਾਲ ਪੁੱਛਦਾ ਕਿ ਤਾਲਮੇਲ ਨੂੰ ਕਿਵੇਂ ਸਮਝਿਆ ਜਾਵੇ, ਦੁਬਾਰਾ ਦੁਹਰਾ ਕੇ ਕਿ ਡੱਲੇਵਾਲ ਸਾਹਿਬ ਹੋਰੀ, ਪੰਧੇਰ ਸਾਹਿਬ ਹੋਰੀ ਵੀ ਕਹਿ ਚੁੱਕੇ ਨੇ ਕਿ ਅਸੀਂ ਜੀ ਕਾਲੇ ਝੰਡੇ ਲਾਉਣ ਲੋਕਾਂ ਨੂੰ ਲਾਉਣ ਦਾ ਸੁਨੇਹਾ ਦਿੱਤਾ ਤੇ ਪੰਜਾਬ ਸਰਕਾਰ ਦਾ ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਵਿਰੋਧ ਵੀ ਜਤਾਇਆ ਕਿ ਇਹ ਹੁਣ ਤੱਕ ਐਫ ਆਈ ਆਰ ਦਰਜ ਕਿਉਂ ਨਹੀਂ ਕਰ ਰਹੇ, ਤਿੰਨ ਸੌ ਦੋ ਦਾ ਪਰਚਾ ਕਿਉਂ ਨਹੀਂ ਕਰ ਰਹੇ, ਉਹ ਸਾਰੇ ਸਵਾਲਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇੱਕ ਗੱਲ ਬੜੀ ਸਾਫ਼ ਹੈ ਕਿ ਅਜੇ ਇਹਨਾਂ ਨੇ ਇਹੋ ਜਿਹਾ ਤੇ ਕੋਈ ਮੂਡ ਨਹੀਂ ਦਿਖਾਇਆ ਕਿ ਇਹ ਭੱਜ ਕੇ ਉੱਥੇ ਚਲੇ ਜਾਣ। ਆਰਗੂਮੈਂਟ ਰਾਜੇਵਾਲ ਹੁਣਾਂ ਦਾ, ਰਮਿੰਦਰ ਹੁਣਾਂ ਦਾ ਇਸ ਗੱਲ ਦਾ ਸੀਗਾ, ਇਹ ਜਿਹੜੇ ਕਿਸਾਨ ਲੀਡਰ ਹੈਗੇ ਭਾਈ, ਜਦ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ, ਉਗਰਾਹਾਂ ਸਾਹਿਬ ਨੇ ਵੀ ਕਿਹਾ ਕਿ ਜਦੋਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਕੋਈ ਮੋਰਚਾ ਖੋਲ੍ਹਿਆ, ਸਾਨੂੰ ਕੋਈ ਕੌਨਫੀਡੈਂਸ ਨਹੀਂ ਲਿਆ, ਤੇ ਜੇ ਉਹ ਅੱਜ ਅਪੀਲ ਕਰਨ ਸਾਨੂੰ ਜਾਂ ਸਾਨੂੰ ਆ ਕੇ ਅਪਰੋਚ ਕਰਨ ਤੇ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ, ਅਸੀਂ ਉਹਨਾਂ ਦੇ ਨਾਲ ਹੋਵਾਂਗੇ।
ਹੂੰ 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 ਹੂੰ
ਪਰ ਉਹ ਜਦ ਅਪੀਲ ਕਰ ਹੀ ਨਹੀਂ ਰਹੇ, ਉਹ ਇਸ ਗੱਲ ਨੂੰ ਸਾਡੇ ਕੋਲ ਤੇ ਉਹਨਾਂ ਨੇ ਮੋਰਚਾ ਲਾਇਆ ਤੇ ਉਹ ਅਸੀਂ ਉਹਨਾਂ ਦੇ ਕੋਈ ਵਿਰੋਧ ਵਿੱਚ ਨਹੀਂ ਹੈ, ਪਰ ਵਿੱਚ ਕਿਵੇਂ ਜਾ ਕੇ ਵੜ ਜਾਈਏ ਅਸੀਂ ਉਹਨਾਂ ਦੇ ਮੋਰਚੇ ਦੇ ਵਿੱਚ, ਜਦ ਤੱਕ ਉਹ ਸਾਨੂੰ ਕਹਿੰਦੇ ਨਹੀਂ ਕਿ ਤੁਸੀਂ ਆਓ।
ਹੂੰ
ਇਸ ਲਈ ਅਸੀਂ ਉਹਨਾਂ ਦੇ ਨਾਲ ਆ, ਅਸੀਂ ਹਰ ਉਹਨਾਂ ਦੇ ਜਿਹੜਾ ਸਰਕਾਰਾਂ ਦਾ ਤਸ਼ੱਦਦ ਹੋ ਰਿਹਾ ਅਸੀਂ ਉਹਦੇ ਸਖਤ ਵਿਰੋਧ ਹਾਂ, ਔਰ ਅਸੀਂ ਤਾਂਹੀਏ ਤੇ ਉਹਨਾਂ ਨੇ ਰੈਜ਼ਿਗਨੇਸ਼ਨ ਮੰਗੇ ਆ, ਤਾਂਹੀਏ ਤੇ ਪੁਤਲੇ ਫੂਕਣ ਦਾ ਤੇਈ ਤਰੀਕ ਦਾ ਕਾਲ ਦਿੱਤੀ ਆ ਔਰ ਬਲੈਕ ਡੇ ਦਾ ਕਾਲ ਦਿੱਤੀ ਆ। ਇਸ ਲਈ ਇਹ ਇਹ ਤੋਂ ਕਹਿ ਰਹੇ ਆ ਕਿ ਜਿਹੜਾ ਤਸ਼ੱਦਦ ਕਿਸਾਨਾਂ ਤੇ ਹੋ ਰਿਹਾ ਉਹ ਸਾਡੇ ਹੀ ਭਰਾ ਆ, ਅਸੀਂ ਜਿਹੜਾ ਹੈਗੇ ਕਿਸਾਨਾਂ ਦੇ ਹੱਕ ਵਿੱਚ ਆ ਔਰ ਸਰਕਾਰਾਂ ਦੇ ਵਿਰੋਧ ਆ। ਪਰ ਜਿੱਥੋਂ ਤੱਕ ਇਕੱਠੇ ਹੋਣ ਦਾ ਜਿਹੜੀ ਕਮੇਟੀ ਹੈ, ਇਹ ਗੱਲ ਆਈ ਉੱਥੇ ਮੀਡੀਆ ਵੱਲੋਂ ਵੀ ਆਈ ਤੇ ਉਹਨਾਂ ਨੇ ਵੀ ਇਹ ਕਲੀਅਰ ਕੀਤਾ ਕਿ ਇਹ ਜਿਹੜੀ ਛੇ ਮੈਂਬਰੀ ਕਮੇਟੀ ਆ ਉਹ ਸਾਰਿਆਂ ਨੂੰ ਅਪਰੋਚ ਕਰੂਗੀ ਤੇ ਹੋ ਸਕਦਾ ਇਹਦੇ ਵਿੱਚੋਂ ਦੁਬਾਰਾ ਇਕੱਠੇ ਹੋਣ ਦਾ ਰਸਤਾ ਨਿਕਲੇ, ਚੜੂਨੀ ਸਾਹਿਬ ਨੂੰ ਵੀ, ਹੋਰਨਾਂ ਨੂੰ ਵੀ, ਕਿਉਂਕਿ ਚੜੂਨੀ ਸਾਹਿਬ ਨੇ ਵੀ ਇਲੈਕਸ਼ਨ ਲੜੀ ਸੀ।
ਹੂੰ
ਇਸੇ ਕਰਕੇ ਜਿਵੇਂ ਇਸ ਐਸਕੇਐਮ ਨੇ ਜਿਵੇਂ ਪੰਜ ਯੂਨੀਅਨਾਂ ਨੂੰ ਜਿਹਦੇ ਵਿੱਚ ਰਾਜੇਵਾਲ ਹੁਣੀ ਵੀ ਸੀ ਬਾਹਰ ਰੱਖਿਆ ਸੀ ਤੇ ਬਾਅਦ ਵਿੱਚ ਲੈ ਲਿਆ, ਉਸੇ ਹੀ ਤਰਜ਼ ਤੇ ਹੋ ਸਕਦਾ ਕਿ ਚੜੂਨੀ ਨੂੰ ਵੀ ਹੁਣ ਉਸੇ ਹੀ ਗੱਲ ਦਾ ਉਹ ਦੋਸ਼ੀ ਸੀ ਤੇ ਉਹ ਦੋਸ਼ ਮੁਕਤ ਕਰਕੇ ਨਾਲ ਲੈ ਲਿਆ ਜਾਏ, ਤੇ ਜਦੋਂ ਉਹ ਸਾਰੇ ਆ ਜਾਣਗੇ ਤੇ ਇਹ ਇਹਨਾਂ ਨੂੰ ਵੀ ਕੋਈ ਇਹ ਕੋਈ ਟੱਚ ਮੀ ਨਾਟ ਵਾਲੇ ਗੱਲ ਨਹੀਂ ਹੈਗੇ ਜਾਂ ਕੋਈ ਅਨਟੱਚੇਬਲ ਨਹੀਂ ਹੈਗੇ, ਇਹਨਾਂ ਨੂੰ ਵੀ ਉਹ ਅਪਰੋਚ ਕਰਨਗੇ।
ਹੂੰ
ਪਰ ਇਹ ਇੱਕ ਪ੍ਰੋਸੈਸ ਹੈਗਾ ਉਹਦੇ ਵਿੱਚੋਂ ਦੀ ਲੰਘ ਕੇ ਹੀ ਹੋਊਗਾ। ਇਹ ਨਹੀਂ ਕਿ ਸਿੱਧਾ ਸਿੱਧਾ ਕਿਸੇ ਨੇ ਕਿਹਾ ਤੇ ਦੂਜਾ ਉੱਥੇ ਜਾ ਬੈਠੂਗਾ।
ਹੂੰ ਬਿਲਕੁਲ। ਇੱਥੇ ਮੈਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਲਾਸਟ ਵਿੱਚ ਅਪਡੇਟ ਕਰ ਦਿੰਦਾ ਕਿ ਛੇਵੇਂ ਦੌਰ ਜਿਹੜੀ ਬੈਠਕ ਹੈ ਪੰਜਵੇਂ ਦੌਰ ਦੀ, ਉਹ ਬਹੁਤ ਛੇਤੀ ਹੋ ਸਕਦੀ ਹੈ। ਕੇਂਦਰ ਸਰਕਾਰ ਦੇ ਵਿੱਚ ਮੰਤਰੀਆਂ ਦੀ ਗੱਲਬਾਤ ਕਹਿੰਦੇ ਸ਼ਾਇਦ ਗ੍ਰਹਿ ਮੰਤਰੀ amit shah ਹੋਰਾਂ ਦੇ ਨਾਲ ਹੋਏਗੀ। ਰਣਨੀਤੀ ਬਣਾਈ ਜਾ ਰਹੀ ਹੈ। ਕਿਸਾਨ ਕਿਵੇਂ ਰਿਐਕਟ ਕਰਦੇ ਨੇ, ਡੱਲੇਵਾਲ ਸਾਹਿਬ ਹੋਰਾਂ ਨੇ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਸੱਦੀ ਹੈ ਇਸ ਸਾਰੇ ਮਾਮਲੇ ਨੂੰ ਲੈ ਕੇ ਕਿ ਹੁਣ ਅੱਗੇ ਕਿਵੇਂ ਵਧਣਾ ਹੈ। ਕਿਸਾਨ ਨੌਜਵਾਨ ਜਿਹੜਾ ਆ ਉਹਦਾ ਜਦੋਂ ਤੱਕ ਆਪਾਂ ਚਰਚਾ ਕਰ ਰਹੇ ਆ ਉਦੋਂ ਤੱਕ ਹਾਲੇ ਉਹਦਾ ਅੰਤ ਉਹ ਜਿਹੜਾ ਪੋਸਟਮਾਰਟਮ ਨਹੀਂ ਹੋਇਆ। ਪੰਜਾਬ ਸਰਕਾਰ ਦੇ ਮੂੰਹ ਵੱਲ ਵੇਖਿਆ ਜਾ ਰਿਹਾ ਕਿ ਉਹ ਇਸ ਸਾਰੇ ਉੱਤੇ ਕੀ ਕਹਿੰਦੀ ਆ। ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ।